ਸੰਗਰੂਰ ਲੋਕ ਸਭਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਨੇ ਧੂਰੀ ਚੋਣ ਦਫ਼ਤਰ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਧੂਰੀ ਦੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਹਾਜ਼ਰ ਰਹੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ। ਓਐਸਡੀ ਓਂਕਾਰ ਸਿੰਘ ਸਿੱਧੂ ਜਿੰਦਾਬਾਦ। ਓਐਸਡੀ ਓਂਕਾਰ ਸਿੰਘ ਸਿੱਧੂ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ। ਅਰਵਿੰਦ ਕੇਜਰੀਵਾਲ ਜਿੰਦਾਬਾਦ।
ਬੇਨਤੀ ਕਰਦੀ ਹੈ ਤੇ ਆਪਾਂ ਚੰਗੀ ਰੀੜ ਦੇ ਨਾਲ ਜਿਵੇਂ ਮਾਨ ਸਾਹਿਬ ਨੂੰ ਜਿਤਾਇਆ ਸੀ, ਉਸੇ ਤਰ੍ਹਾਂ ਆਪਾਂ ਨੇ ਜਿਤਾਉਣਾ ਹੈ। ਆਪਣੀ ਆਮ ਆਦਮੀ ਪਾਰਟੀ ਦੀ ਚੜ੍ਹਦੀ ਕਲਾ ਕਰਨੀ ਹੈ। ਬੋਲੇ ਸੋ ਨਿਹਾਲ। ਇਨਕਲਾਬ, ਇਨਕਲਾਬ! ਜਿੱਤੂਗਾ ਵੇ ਜਿੱਤੂਗਾ, ਜਿੱਤੂਗਾ ਵੇ ਜਿੱਤੂਗਾ।
ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸੀਐਮ ਭਗਵੰਤ ਮਾਨ ਜਿੰਦਾਬਾਦ। ਮੀਤ ਹੇਅਰ ਜਿੰਦਾਬਾਦ। ਸਰਦਾਰ ਮੀਤ ਹੇਅਰ ਜਿੰਦਾਬਾਦ। ਸਤਿਕਾਰਯੋਗ ਵਲੰਟੀਅਰ ਸਾਥੀਓ, ਸਮਾਂ ਆ ਗਿਆ, ਆਪਾਂ ਨੇ ਉਰੇ ਦਫ਼ਤਰ ਖੋਲ੍ਹ ਲਿਆ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਅਸੀਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਸਾਹਿਬ ਜੀ ਦਾ, ਬਰਾੜ ਸਾਹਿਬ ਜੀ ਦਾ, ਸਾਰੇ ਇੰਚਾਰਜ ਦਾ, ਸਾਰੇ ਜਿੰਨੇ ਵੀ ਆਪਾਂ ਇੱਥੇ ਆਏ ਆ, ਸਾਰਿਆਂ ਦਾ ਇੱਥੇ। ਹੁਣ ਆਪਾਂ ਨੇ ਸਾਰਿਆਂ ਨੇ ਇੱਥੇ ਵੱਧ ਤੋਂ ਵੱਧ ਆਉਣਾ ਹੈਗਾ ਔਰ ਜੋ ਵੀ ਚੀਜ਼ ਦੀ ਲੋੜ ਹੈਗੀ ਹੈ।
ਸਾਰੀ ਟੀਮ ਅੱਜ ਬਹੁਤ ਹੀ ਵਧੀਆ ਦਿਨ ਚੜ੍ਹਿਆ ਹੈ। ਰੰਗੀ ਰਾਮ ਜੀ ਦਾ ਦਫ਼ਤਰ ਬਹੁਤ ਲੱਕੀ ਹੈ। ਵੈਸੇ ਵੀ ਅੱਗੇ ਵੀ ਜਿੱਥੇ ਜਿਹਦੇ ਦਫ਼ਤਰ ਬਣੇ ਨੇ, ਹਮੇਸ਼ਾ ਇੱਥੋਂ ਸਾਰੇ ਜਿੱਤ ਕੇ ਗਏ।
ਹੁਣ ਅੱਜ ਅਸੀਂ ਜਿੱਤਾਂਗੇ, ਇਹ ਨਹੀਂ ਗੱਲ ਵੀ ਜਿੱਤਾਂਗੇ ਨਹੀਂ। ਆਪਾਂ ਨੂੰ ਜਿੱਤ, ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵੀ ਦੋ ਗਿਆਰਾਂ ਦੀ ਬਜਾਏ ਤਿੰਨ ਤਿੰਨ ਜਾਣੀ ਚਾਹੀਦੀ ਹੈ। ਇਹ ਤਾਂ ਹੋ ਸਕਦੀ ਹੈ ਆਪਾਂ ਦਿਲੋਂ ਆਪਾਂ ਬੂਥ ਤੱਕ ਜਾਈਏ। ਮੈਂ ਅਮਰ ਜੀ ਨੂੰ, ਉਹਨਾਂ ਦੀ ਡਿਊਟੀ ਹੈ ਸਰ, ਖਾਸ ਕਰਕੇ ਬੂਥ ਵਾਈਜ਼ ਜਦ ਆਪਾਂ ਉਹਨਾਂ ਨੂੰ ਪਹਿਲਾਂ ਤਕੜੇ ਕਰੀਏ, ਬੂਥਾਂ ਦੇ ਪਹਿਲਾਂ ਪਹਿਲਾਂ ਵਾਸਤੇ ਦਈਏ, ਬੂਥਾਂ ਦਾ ਇੰਤਜ਼ਾਮ ਕਰੀਏ। ਜਿੰਨੇ ਬੰਦੇ ਅੰਦਰ ਬੈਠ ਅੰਦਰ ਬੈਠਣਗੇ, ਉਹ ਦੋ ਘੰਟੇ ਪਹਿਲਾਂ ਘੱਟੋ ਘੱਟ ਉਸ ਬੂਥ ਤੇ ਜਾਣ ਔਰ ਉਹਨਾਂ ਮਸ਼ੀਨਾਂ ਨੂੰ ਚੰਗੀ ਤਰ੍ਹਾਂ ਸਾਰੇ ਚੈੱਕ ਕਰਨ ਔਰ ਅੰਦਰੋਂ ਜਿੰਨੀ ਬਾਹਰੋਂ ਵੋਟ ਖਿੱਚ ਕੇ ਲੈਣੀ ਆ। ਇਹ ਡਿਊਟੀ ਅੱਜ ਤੋਂ ਹੀ ਅਸੀਂ ਲਾ ਲਈ ਆਪਣੀਆਂ। ਆਪਣੇ ਆਪਣਾ ਬੂਥ ਸਾਂਭੀਏ। ਜੇ ਆਪਾਂ ਦੂਰ ਜਾਵਾਂਗੇ, ਆਪਣਾ ਬੂਥ ਖਾਲੀ ਛੱਡਾਂਗੇ, ਤਾਂ ਉੱਤੇ ਮਾਰ ਖਾਵਾਂਗੇ। ਹਰੇਕ ਪਿੰਡ ਹੋਵੇ ਚਾਹੇ ਸ਼ਹਿਰ ਹੋਵੇ, ਇੱਥੇ ਇੱਕੀ ਵਾਰਡ ਨੇ, ਉਹਨਾਂ ਦੇ ਬੂਥ ਕਿੰਨੇ ਨੇ, ਉਹਨਾਂ ਬੂਥਾਂ ਨੂੰ ਜਾ ਕੇ ਆਪਾਂ ਸਹੀ ਤਰੀਕੇ ਨਾਲ ਚਲਾਈਏ ਤਾਂ ਆਪਾਂ ਇਹ ਲੀਡ ਲੈ ਸਕਦੇ ਆ, ਤਾਂ ਆਪਾਂ ਇਹ ਜਿੱਤ ਜਿੱਤ ਸਕਦੇ ਆ। ਜਿੱਤਾਂਗੇ ਸਹੀ, ਪਰ ਜਿੱਤਾਂਗੇ ਉਦੋਂ ਜੋ ਹੋਰ ਆਪਾਂ ਥੋੜੀ ਜਿਹੀ ਇੱਥੇ ਮਿਹਨਤ ਕਰਨ ਦੀ ਜ਼ਰੂਰਤ ਹੈ। ਸਾਡੇ ਬਰਾਬਰ ਹੋਰ ਵੀ ਦਫ਼ਤਰ ਖੁੱਲੇ ਨੇ, ਸਾਰੇ ਖਾਲੀ ਪਏ ਨੇ। ਸਾਡਾ ਦਫ਼ਤਰ ਦੇਖੋ ਕਿਵੇਂ ਭਰਿਆ ਹੋਇਆ ਅੱਜ। ਮੈਂ ਇਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈ। ਇੱਥੇ ਪੂਰਾ ਇੰਤਜ਼ਾਮ ਹੈ, ਚਾਹ ਪਕੌੜਾ ਸਾਰਾ ਆਪਾਂ ਪੀ ਕੇ ਜਾਣਾ। ਧੰਨਵਾਦ।
ਅੱਜ ਪਾਰਲੀਮੈਂਟ ਦੀ ਚੋਣ ਦਾ ਜਿਹੜਾ ਦਫ਼ਤਰ ਹੈ ਬਾਜ਼ਾਰ 'ਚ ਖੁੱਲਿਆ ਹੈ, ਜਿਹਦਾ ਉਦਘਾਟਨ ਸਾਡੇ ਧੂਰੀ ਦੇ ਸਭ ਤੋਂ ਪੁਰਾਣੇ ਵਰਕਰ ਬਾਪੂ ਮੁਖਤਿਆਰ ਸਿੰਘ ਜੀ ਮੱਲੂ ਮਾਜਰਾ ਉਹਨਾਂ ਨੇ ਰਿਬਨ ਕੱਟ ਕੇ ਕੀਤਾ। ਉਹਨਾਂ ਦੇ ਨਾਲ ਧੂਰੀ ਦੀ ਸਾਰੀ ਟੀਮ ਹਾਜ਼ਰ ਸੀ ਔਰ ਪ੍ਰਮਾਤਮਾ ਕਰੇ ਜਿੰਨੇ ਦਿਨ ਸਾਡੇ ਕੋਲ ਨੇ, ਇੰਨੀ ਮਿਹਨਤ ਕਰ ਰਹੇ ਆ ਸਾਰੇ, ਜਿੰਨੇ ਦਿਨ ਬਚੇ ਨੇ ਉਹਨੇ ਦਿਨ ਰਾਤ ਇੱਕ ਕਰਕੇ ਜਿਹੜੀ ਸੰਗਰੂਰ ਸੀਟ, ਕਿਉਂਕਿ ਇਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦਾ ਹਲਕਾ ਹੈ, ਇੱਥੇ ਪੂਰੀ ਵਾਹ ਲਾਵਾਂਗੇ ਔਰ ਪੰਜਾਬ ਜਿੱਥੇ ਵੀ ਹੈ ਤੇਰਾਂ ਜ਼ੀਰੋ ਦਾ ਫੈਸਲਾ ਹੋਊਗਾ। ਸੋ ਤਕੜੇ ਰਹੋ। ਸੋ ਬਾਪੂ ਮੁਖਤਿਆਰ ਸਿੰਘ ਜੀ ਨੇ ਜਿਵੇਂ ਤੁਹਾਨੂੰ ਦੱਸਿਆ ਹੈ, ਇਹ ਇਸ ਪਾਰਟੀ ਦੀ ਖੂਬਸੂਰਤੀ ਇਹ ਹੈ, ਹਾਲਾਂਕਿ ਮੁੱਖ ਮੰਤਰੀ ਸਾਹਿਬ ਦੇ ਓਐਸਡੀ ਨੇ ਪ੍ਰੋਫੈਸਰ ਓਂਕਾਰ ਸਿੰਘ, ਉਹਨਾਂ ਨੇ ਕਿਹਾ ਕਿ ਜਿਹੜੇ ਸਭ ਤੋਂ ਪੁਰਾਣੇ ਵਰਕਰ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਦਫ਼ਤਰ ਦਾ ਉਦਘਾਟਨ ਕੀਤਾ ਜਾਊ। ਸੋ ਸਾਰੀ ਸੰਗਤ ਜਿੰਨੀ ਵੀ ਇੱਥੇ ਆਈ ਹੈ, ਸਾਰਿਆਂ ਦਾ ਪਾਰਟੀ ਵੱਲੋਂ, ਭਗਵੰਤ ਸਿੰਘ ਮਾਨ ਹੋਣਾ ਵੱਲੋਂ ਔਰ ਸਾਰੇ ਵਲੰਟੀਅਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਮੀਡੀਆ ਦਾ ਸਪੈਸ਼ਲ ਧੰਨਵਾਦ ਕਿ ਤੁਸੀਂ ਹਮੇਸ਼ਾ ਹੀ ਪੋਜ਼ਿਟਿਵ ਔਰ ਟਾਈਮ ਕੱਢ ਕੇ ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪਕੌੜੇ ਤਿਆਰ ਨੇ ਜੀ, ਸਾਰਿਆਂ ਨੇ ਛਕ।
प्रॉपर्टी बेचने और खरीदने के लिए संपर्क करें फेयर डील प्रॉपर्टीज।